ਚਲੋ ਗਾਇਸ, ਕੀ ਹਾਲ ਚਾਲ ਸਾਰਿਆਂ ਦਾ? ਤੁਹਾਨੂੰ ਜਿਵੇਂ ਪਤਾ, ਆਪਣੇ ਮਟਰ ਤੋੜਦੇ ਪਏ ਆ ਤੇ ਕੱਲ੍ਹ ਆਪਾਂ ਉਹਨਾਂ ਲਈ ਤਿਆਰ ਕੀਤੇ ਸੀਗੇ ਪਕੌੜੇ ਤੇ ਅੱਜ ਆਪਾਂ ਉਹਨਾਂ ਲਈ ਸਰਪ੍ਰਾਈਜ਼ ਦੇਣ ਲੱਗੇ ਉਹਨਾਂ ਨੂੰ ਸਾਰਿਆਂ ਨੂੰ। ਅੱਜ 35 ਜਾਣੇ ਲੱਗੇ, ਭੱਠੇ ਵਾਲੇ ਵੀ ਆ ਕੇ ਲੱਗੇ ਆ। ਅਸੀਂ ਉਹਨਾਂ ਲਈ ਅੱਜ ਬਣਾਵਾਂਗੇ ਗੋਲ ਗੱਪੇ, ਠੀਕ ਹੈ ਜੀ? ਤੇ ਅੱਜ ਰੈਡੀਮੇਡ ਹੀ ਗੋਲ ਗੱਪੇ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪਾਣੀ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਪਾਵਾਂਗੇ ਪੁਦੀਨਾ, ਪੁਦੀਨਾ ਮਸਾਲਾ।
ਅੱਛਾ, ਪਾਣੀ ਥੋੜ੍ਹਾ ਹੀ ਰੱਖਿਆ ਨਾ।
ਪਤਾ ਕੀ, ਉਦਣ ਆਪਾਂ ਕਵਲ ਮਾਰਤਾ। ਇਹ ਪਾਉਣਾ ਆਪਾਂ ਇੰਨਾ, ਠੀਕ ਹੈ? ਇੱਕ ਕੜਛੀ ਇਹ ਪਾ ਦਿਓ। ਅੱਛਾ, ਪੂਰਾ ਹੀ ਪਾ ਦਿਓ।
ਵਾਓ, ਮਹਿਕ ਜਲਜੀਰੇ ਵਾਲਾ ਆ ਗਿਆ। ਹਾਂ ਮੰਮੀ, ਨਹੀਂ ਹੈਗੀ ਇਹਦੇ ਨਾਲ ਬਾਲਟੀ, ਉੱਪਰ ਹੁੰਦਾ ਲਿਖਿਆ ਹੋਇਆ। ਚਲੋ, ਤੇ ਹੁਣ ਆਪਾਂ ਪਾਵਾਂਗੇ ਜੀਰਾ।
ਹੁਣ ਜੀਰਾ।
ਬੋਲਦੀ ਆ ਮੈਂ।
ਤੂੰ ਕਹਿੰਦੀ ਆ, ਹੁਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਆਵਾਜ਼ ਹੈ ਹੀ ਨਹੀਂ, ਐਨਰਜੀ ਲੋ ਆ।
ਤੂੰ ਬੋਲਣਾ, ਮੈਂ ਨਹੀਂ।
ਜੇ ਜਿਮ ਤੇਰੇ ਲਈ ਇੰਨਾ ਸਾਈਡ ਇਫੈਕਟ ਕਰਦੀ ਨਾ, ਨਾਲ ਆ ਸਾਰੀ ਜੀ ਊਰਜਾ ਜੀ ਉੱਥੇ ਲੱਗ ਜਾਂਦੀ ਆ।
ਤੂੰ ਆਪਦਾ ਕੰਮ ਤੇ ਤੂੰ ਜੇ ਢਿੱਡ ਘਟਾਉਣਾ ਹੀ ਨਹੀਂ ਤੇ ਤੂੰ ਜਿਮ ਛੱਡ ਦੇ।
ਜਿਮ ਛੱਡ ਦੇ। ਲੈ ਮੇਰੀ ਗੱਲ।
ਜੇ ਤੇਰਾ ਖਾਣ ਤੇ ਕੰਟਰੋਲ ਹੀ ਨਹੀਂ ਆ। ਤੂੰ ਬਣ ਗਿਆ ਹਲਵਾਈ ਪੂਰਾ ਹੀ ਆ। ਤੂੰ ਹੀ ਖਾ ਜਾਣੇ ਸਾਰੇ, ਪਤਾ ਮੈਨੂੰ। ਨਾਮ ਉਹਨਾਂ ਦਾ ਤਾਂ ਖਾ ਆਪ ਜਾਂਦਾ। ਚਲੋ, ਪਾਤਾ ਆਪਾਂ ਜੀਰਾ। ਆਵੇ ਲੱਗਦਾ ਵੀ ਪੂਰਾ ਨਾ, ਵੇਖੋ ਗਾਇਸ, ਤੁਹਾਨੂੰ ਮੈਂ ਪੂਰਾ ਉਹਦੇ। ਚਲੋ, ਤੇ ਹੁਣ ਗਾਇਸ ਆਪਾਂ ਪਾਵਾਂਗੇ ਕਾਲਾ ਨਮਕ। ਹੱਥ ਨਾ ਘੋਲ ਹਾਂ।
ਕਿਵੇਂ?
ਤੂੰ ਹੈਗਾ ਤਾਂ ਉਹੀ ਭਾਈ ਆ, ਹੱਥ ਨਾ ਘੋਲ ਹਾਂ।
ਪਾਗਲ, ਹੱਥ ਨਾਲ ਕਿੱਡੇ ਬੁਰੇ ਲੱਗਾਂਗੇ।
ਕਿਉਂ, ਤੂੰ ਭਾਈ ਆ।
ਕਾਲਾ ਨਮਕ।
ਵਾਹ, ਜ਼ਿਆਦਾ ਨਹੀਂ ਪਾਉਣਾ।
ਇੰਨਾ ਹੀ, ਅੱਧੀ ਕੜਛੀ।
ਚਲੋ, ਹੁਣ ਕੀ ਪਾਉਣਾ?
ਹੈਂ? ਇੱਕ।
ਇਹਦੇ ਵਿੱਚ ਹੁਣ ਆਪਾਂ ਰਲਾ ਦਈਏ ਬੂੰਦੀ।
ਡੈਡੀ।
ਚਲੋ, ਤੇ ਹੁਣ ਅਸੀਂ ਪਹੁੰਚ ਗਏ ਹਾਂ ਮੋਟਰ ਤੇ, ਤੇ ਹੁਣ ਅਸੀਂ ਗੋਲ ਗੱਪੇ ਕੱਢਣ ਲੱਗੇ ਹਾਂ।
ਗੋਰੇ।
ਚਲੋ ਕਰੀਏ ਸ਼ੁਰੂ।
ਤੋੜੇ।
ਇਹਨਾਂ ਨੂੰ ਕਿਹਾ ਅੱਜ ਸਮੋਸੇ।
ਚਲੋ ਜੀ, ਅੱਜ ਇਹ ਬਣਾਉਣ ਲੱਗੇ ਆ ਗੋਲ ਗੱਪੇ।
ਓਏ, ਇਹਨਾਂ ਨੂੰ ਇਹਨਾਂ ਨੂੰ ਅਸੀਂ ਕਿਹਾ ਗੋਲ ਗੱਪੇ ਅੱਜ, ਕਹਿੰਦੇ ਪੈਸੇ ਨਹੀਂ ਹੈ।
ਅੱਛਾ, ਅੱਛਾ।
ਫ੍ਰੀ ਹੈ।
ਚਲੋ ਜੀ, ਆਹ ਚੀਜ਼ ਤਾਂ ਬਹੁਤ ਸਵਾਦ ਲੱਗਦੀ ਬਈ, ਆਲੂ ਭੁਜੀਆ।
ਚਲੋ ਬਸ, ਵਧੀਆ ਲੱਗਾ।
ਜੀ ਆਪ। ਹਾਂ, ਠੀਕ ਆ।
ਬਣਾਉਣ ਲੱਗੇ ਆਂ ਗੋਲ ਗੱਪੇ, ਮੋਟਰ ਤੇ ਆ ਗਏ ਸੀਗੇ। ਪਹਿਲਾਂ ਸਭ ਤੋਂ ਆ ਬਣਾ ਲਿਆ ਆਲੂ ਭੁਜੀਆ ਵਾ, ਵਿੱਚ ਬੂੰਦੀ ਆ ਤੇ ਵਿੱਚ ਪਿਆਜ਼ ਆ।
ਪਿਆਜ਼ ਹੋਰ ਕੱਟ।
ਚਲੋ ਨਾਲੇ ਇਹ ਖੁਸ਼ ਹੋ ਜਾਣਗੇ, ਹਨਾ?
ਨਾਲੇ ਕੰਮ ਬੜਾ ਹਨਾ।
ਜਾਣੇ ਬਹੁਤ ਆ, ਨਾਲੇ ਉਦਾਂ ਹੀ ਕੁਛ ਕਰ ਵੀ ਨਹੀਂ ਸਕਦੇ ਅਸੀਂ, ਹਨਾ? ਤੁਹਾਨੂੰ ਪਤਾ ਫਿਰ ਮਟਰ ਟੁੱਟਣ ਡਏ ਆ।
ਰੈਡੀਮੇਡ।
ਰੈਡੀਮੇਡ ਹੀ ਸੂਤ ਆਉਣੇ ਸੀ।
ਬਣਨੇ ਨਹੀਂ ਇੰਨੇ। ਓ ਜਲੇ।
ਅੱਛਾ, ਉਧਰ ਕਰ।
ਚਲੋ ਜੀ। ਦੇਖੋ ਬਈ ਕਿੰਨੇ ਜਾਣੇ ਲੱਗੇ ਹੋਏ, ਟੋਟਲ ਵਿਊ ਤੁਹਾਨੂੰ ਵਿਖਾਉਣਾ। 35 ਤੋਂ 40 ਜਾਣੇ ਆ ਘੱਟੋ ਘੱਟ, 35 ਤਾਂ ਹੈ ਹੀ ਆ। 35 ਜਾਣੇ ਰੱਜੀ, ਉਹ ਵੇ ਉਧਰ ਵੀ ਆ ਨਾ।
ਮੈਂ ਹੀ ਕਿਹਾ ਤੁਸੀਂ ਪਹਿਲਾਂ।
ਬਾਕੀ ਚਲੋ ਹੁਣ ਨਾ ਬੱਠਲ ਭਰ ਜਾਣਾ ਅਰਮਾਨ ਨਾਲ ਹੀ ਗੋਲ ਗੱਪਿਆਂ ਦੀ, ਇੰਨਾ ਪਤਾ ਮੈਨੂੰ।
ਤਾਂ ਹੀ ਬੱਠਲ ਲਿਆਂਦਾ ਵਾ।
ਹਨਾ, ਫੁੱਲ ਹੋ ਜਾਣਾ ਬੱਠਲ ਅੱਜ, ਦੇਖੀ ਜਾਇਓ। ਮਜ਼ਾ ਵੇਖਿਓ ਆਉਂਦਾ, ਇੱਕੇ ਵਾਰੀ ਨਿਕਲਣਗੇ, ਜਲਦੀ ਜਲਦੀ ਫੁੱਲ ਹੋ ਜਾਣਾ, ਵੇਖਿਓ।
ਡੈਡੀ।
ਕਿਵੇਂ ਆਇਆ? ਚਲੋ ਬਈ ਡੋਗੀ ਵੀ, ਇਹ ਡੋਗੀ ਕਿਹਨਾਂ ਦਾ ਵਾ? ਇਹ ਇੱਥੇ, ਇਹ ਵੀ ਮਟਰ ਤੋੜਨ ਆਇਆ।
ਇਹਨਾਂ ਦਾ ਡੌਗੀ ਆਪਕਾ ਹੈ? ਕੁੱਤਾ। ਓਕੇ।
ਇਹ ਵੀ ਕਹਿੰਦਾ ਨਾ ਚੱਲ।
ਉਹ ਵੇ ਉਹਦਾ।
ਆਵੇ ਆਵੇ, ਟੋਆ ਪੱਟਣ ਲੱਗ ਪਿਆ ਓਏ।
ਠੰਡੇ ਥਾਂ ਤੇ ਬਹੂਗਾ, ਵੇਖੀਂ।
ਬਹਿਣਾ ਇਹਨੇ, ਹਾਂ।
ਵਾਹ ਰੱਜ ਕੇ।
ਚਲੋ ਪਿਆਜ਼ ਕਟਿੰਗ ਕਰਤੀ ਪਈ ਵਾਧੂ ਰੱਜੀ, ਪਿਆਜ਼ ਵਿੱਚ ਕਿੱਥੇ ਹੋਰ ਪਾਉਣੇ ਆ?
ਇਹ ਕਹਿੰਦਾ ਵਾ।
ਪਾ ਲਾ ਫਿਰ। ਚਲੋ ਜੀ, ਹੁਣ ਗੋਲ ਗੱਪੇ ਨਿਕਲਣੇ ਰੈਡੀ, ਵੇਖਿਓ ਇੱਕੇ ਵਾਰੀ ਫੁੱਲਦੇ ਦੇਖਿਓ, ਹੁਣ ਮਜ਼ਾ ਦੇਖਿਓ ਆਉਂਦਾ। ਪਾ।
ਇਹ ਕੱਢ ਦੇ ਲਾ।
ਰੁਕੀ, ਸਟਾਰਟ। ਹੁਣ ਦੇਖਿਓ ਫੁੱਲ ਫੁੱਲ ਨਿਕਲਣੇ ਆ।
ਕਮਾਲ ਲਾ ਦੇ ਮਾੜਾ ਜਿਹਾ, ਸਾਰੇ ਪਿੱਛੋਂ ਅੱਗੋਂ ਸਾਰੇ ਹੋਏ।
ਥੋੜੇ ਪਾ।
ਆਈ ਸਾਈਜ਼, ਉਹ ਸੜਨ ਲੱਗ ਪਈ, ਜਲਦੀ ਜਲਦੀ ਕਰ ਲਾ, ਹਨਾ?
ਐ ਤੇਲ ਕੱਢ ਕੇ ਪੂਰਾ, ਇਤਨਾ ਤੇਲ ਹੀ ਤੇਲ ਹੋਇਆ।
ਜਲਦੀ ਜਲਦੀ ਕੱਢੀ ਆ। ਮੈਂ ਤੁਹਾਨੂੰ ਪਤਾ ਜਾਣੇ ਵੀ ਬੜੇ ਆ, ਤਾਂ ਅੱਜ ਕੰਮ ਖੁੱਲ੍ਹਾ ਹੀ ਕਰਨਾ ਪੈਣਾ। ਇਹਨੂੰ ਕੱਢਣ ਤੇ ਲੱਗਦਾ ਨਾ।
ਲਵਪ੍ਰੀਤ, ਇਦਾਂ ਦੇ ਕੰਮ ਨਹੀਂ।
ਓਏ, ਮੋਬਾਈਲ ਨੂੰ ਨਾ ਲੱਗ, ਪਤਾ ਕਿਉਂ? ਫਿਰ ਸੜੀ ਜਾਣੇ ਆ।
ਮਟਰ ਤੋੜਦੇ ਪਏ, ਮਟਰ, ਗੋਲ ਗੱਪੇ ਕੱਢਦੇ ਪਏ।
ਕੱਢ ਦੇ, ਕੱਢ ਦੇ ਹੁਣ। ਉਹ ਇਦਾਂ ਨਹੀਂ, ਤੇਲ ਸਾਰਾ ਹੀ ਕੱਢੀ ਜਾਂਦਾ ਤੂੰ। ਘੱਟ ਕਰਦੀ ਹੁਣ ਗੈਸ।
ਚਲੋ ਬਈ, ਅੱਜ ਕੰਮ ਪੂਰਾ ਟੋਕਰਾ ਭਰ ਕੇ ਗੋਲ ਗੱਪਿਆਂ ਦਾ, ਉਹ ਬੱਠਲ ਹੀ ਫੁੱਲ ਕਰ ਲਿਆ। ਹਾਂ।
ਖੁੱਲ੍ਹਾ ਕੰਮ। ਉਹਨਾਂ ਨੂੰ ਪਹਿਲਾਂ ਕਹੀਏ ਖਾ ਲਈਏ, ਹੈਨਾ?
ਆਹ ਦੇਖੋ ਬਈ, ਸਾਈਜ਼ ਵੀ ਦੇਖੋ, ਹੈਂ।
ਜਸਕਰਨ, ਉਹਨਾਂ ਨੂੰ ਪਹਿਲਾਂ ਕਹੀਏ ਖਾ ਲੈਣ। ਡੈਡੀ, ਪਹਿਲਾਂ ਉਹਨਾਂ ਨੂੰ ਕਹਿ ਖਾ ਲੈਣ। ਪਹਿਲਾਂ ਖਾ ਲੈਣ ਇਹਨਾਂ ਨੂੰ।
ਰੱਜੀ ਰੋਕ, ਰੁਕ ਜਾ ਡੈਡੀ। ਬਈ ਪੂਰਾ ਕਿਲੋ ਦਾ ਪੈਕਟ ਸੀ ਗੋਲ ਗੱਪਿਆਂ ਦਾ, ਦੇਖੋ ਬਈ ਪੂਰਾ ਬੱਠਲ ਭਰ ਗਿਆ ਮਿੱਤਰੋ।
ਧਿਆਨ ਨਾਲ, ਤੇਲ ਪਾਈ ਜਾਂਦਾ ਥੱਲੋਂ, ਤੇਲ ਪਤਾ ਕਿੰਨਾ ਨਿਕਲਣਾ। ਬੱਤੀਆਂ ਜਿਹੀਆਂ ਹੁੰਦੀਆਂ ਨਾ।
ਬਣਦਾ ਪਿਆ?
ਫੇਰ 0832 ਆ ਚ ਵਾਹ, ਇਹ 0832 ਕਰ।
ਉਰੇ ਆ।
پے گیا؟
ہاں۔
تھلے ہو۔ کراں؟
کیویں ٹیسٹی تے فل ہونا۔
ہاں، بس۔
تسیں دوویں گول گپے ای کھان بہہ گئے ہیں۔
تاں ای گرمی نکل جوگی۔ ایہہ نا جل جیرے والا پانی ڈھڈ ਢੁੱਡ سارا صحیح ہو جانا ایہدے نال۔ لو جی، کھاؤ، کھاؤ، کھاؤ۔
کولیاں دے دے۔
سواد آ مامی؟ چلو۔
تہانوں میں ایں کردا اوئے۔ ایہہ ایداں کیوں کردا وا؟ اک پلیٹ چ تن تن رکھ کے پھڑائی چلو، کی کردے پئے آ؟ کیوں؟ تن تن ٹک جانے ودھیا۔
ہاں۔
اک ویکھ، اک، دو تے ایتھے تن۔ کیوں نہیں ٹکنے؟ ایداں پا کے دو۔
آہو رجی، ویسے صحیح ہو۔
ایہدا ٹائم بڑا لگ جانا۔ توں تاں بھاؤ بن گیا گول گپیاں والا تے۔ توں ایہہ گول گپیاں والا بنیا پیا وا۔ ایداں ٹکا ٹکا دئی جا تن تن، ہاں۔
ایہہ پلیٹ ہیگی 50واں دی۔ فری آ تہاڈے لئی، اینی دوروں آئے آ تسیں، مان ستکار۔ رجی، ایداں نہیں۔
پلیٹاں دتیاں ہوئیاں تے پا۔
تن تن میں کیہا رکھی جاندے آ۔
ہاں، اودھر پا۔ آہ پھڑ۔
توں ایتھے رکھ دی نا۔
نہیں، اوہناں پلیٹاں دتیاں ہوئیاں نا، سگوں پا پا دئی رکھی جائی۔
ایتھے ٹکاؤ پلیٹاں۔
میں اوہی کہیا رجی نوں۔
میں لاواں، میں لاواں، پھڑیں گی آ؟
نہیں، مینوں پہلاں کہندا پلیٹاں پھڑا دے۔
رجی، توں کیمرہ پھڑ۔
کیوں نہیں؟ توں کیمرہ پھڑ۔
میں تہانوں کر کے وکھاؤنا کداں کرنا۔
چل کرنا جا، توں ویہنے تے۔
آ پھڑ۔
توں ہی ایڈجسٹ کرنا، توں کر شروع۔ لو جی، اج مٹراں دا دوجا دن آ۔ پہلاں تے اوہ پکوڑے سیگے تے اج ہیگے آ گول گپے، ٹھیک آ۔ تے گول گپے تیار کر کے، گول گپے۔
آ رجی، ایہدے کھادا کی کیتا وا؟
کچھ نہیں، کچھ نہیں، پا توں، اوہ پانی ویسے ڈلھا وا۔
ایہہ نہیں پاؤنا توں؟ آہ پانی تے اوہ پا کے۔
وی یار۔
دماغ کھا۔
چل ایداں وی صحیح آ۔ دیکھیں ہن میں تینوں دسدا۔
ਗਲਾਸ ਪਿਆ ਸੀ ਇੱਥੇ,
ਹਾਂ ਓਏ, ਇੱਕ ਚ ਤਿੰਨ ਰੱਜੀ ਆਵੇ। ਇਹ ਫੜਾਈ ਚਲੋ ਇੱਕ ਨੂੰ, ਏਦਾਂ ਏਦਾਂ। ਲਓ ਜੀ, ਚੱਲ ਅਗਲਾ ਬੰਦਾ ਆ ਜਾਵੇ ਰੱਜੀ। ਆਹ ਕਿੱਧਰ ਉੱਡ ਗਏ? ਕੋਈ ਨਹੀਂ।
ਲੈਨ ਲਾਓ ਨੀ, ਲੈਨ।
ਰੱਜੀ ਵਾਕਿਆ ਜਸਕਰਨ ਆ, ਹਨਾ? ਫੁਰਤੀਲਾ। ਲਓ ਜੀ। ਆ ਤੂੰ ਜਸਕਰਨ ਸਹੀ ਕਰਦਾ ਪਿਆ।
ਉਹਦੀ ਸਪੀਡ ਵੀ ਵਧੀਆ ਵਾ।
ਹਨਾ?
ਮਰਚਾਂ ਵਾਲੀ ਆਲੂ ਵਾਲ।
ਇੱਕ ਰੱਖ ਦੇ, ਉਹਨਾਂ ਦੀ ਪਲੇਟ ਆ ਜਿਨ੍ਹਾਂ ਨੇ ਦਿੱਤਾ ਵਾ।
ਅੱਛਾ।
ਹਾਂ, ਕਿੰਨਾ ਦੀ ਆ?
ਆ ਪਾਣੀ ਪਾਈ ਜਾ।
ਲਿਆ।
ਮੈਨੂੰ ਲੱਗਦਾ ਰੱਜੀ ਇੱਕ ਪੈਕਟ ਹੋਰ ਲਿਆਉਣਾ ਪੈਣਾ ਮੱਲਾਂ ਵਾਲਿਓਂ, ਹਨਾ? ਕਿ ਵਾਧੂ ਆ?
ਬਹੁਤ ਆ।
ਵਿੱਚ ਕਿਉਂ ਟਿਕਾਉਣੀ ਪਈ ਆ?
ਤੂੰ ਭਰੀ ਜਾ ਨਾ।
ਰੱਜੀ, ਤਾਏ ਹੋਣੀ ਵੀ ਆਉਂਦੇ ਪਏ ਖਾਣ, ਪਹਿਲਾਂ ਜਲਦੀ ਜਲਦੀ ਭੁਗਤਾ ਦਿਓ।
ਕਿੰਦੂ, ਤੂੰ ਵੀ ਲੈ ਲੈ।
ਖਾਓ, ਖਾਓ।
ਉਹਨਾਂ ਨੂੰ ਵੀ ਦੇ ਦੇ।
ਦਿੰਨੇ ਦਿੰਨੇ ਆ ਕਿ ਸਭ ਦੀ ਵਾਰੀ ਆਉਣੀ ਆ, ਕੋਈ ਨਹੀਂ ਰਹਿੰਦਾ। ਮੇਰਾ ਤਾਂ ਆਪਦਾ ਦਿਲ ਕਰੀ ਜਾਂਦਾ ਸੱਚੀ।
ਆ ਲਓ।
ਉਹ ਚੱਲ ਕੋਈ ਨਹੀਂ, ਸਬਰ ਕਰਾਂਗੇ, ਸਬਰ ਦਾ ਫਲ ਮਿੱਠਾ ਹੁੰਦਾ।
ਆ ਲਓ, ਲੈ ਲਓ। ਉਸ ਵਿੱਚ ਦੀ ਲੰਘ ਗਇਆ।
ਚਲੋ, ਪਾਣੀ ਪੀਣਾ।
ਨਹੀਂ ਨਹੀਂ, ਮੈਂ ਉਹਨੂੰ ਕਿਉਂ ਦੇਣਾ, ਉਹ ਆਂਦੀ ਪਈ, ਕਿਹਦੀ ਵੀਡੀਓ ਬਣਾ।
ਆ ਲਓ।
ਕਈਆਂ ਨੂੰ ਸ਼ਰਮ ਆਉਂਦੀ ਨਾ।
ਪਹਿਲਾਂ ਪਹਿਲਾਂ ਸਭ ਨੂੰ ਆਉਂਦੀ ਆ, ਬਾਅਦ ਚੋਂ ਨਹੀਂ। ਜਦੋਂ ਵੀ ਆਉਂਦੇ ਹੁੰਦੇ ਸੀ ਨਾ, ਏਦਾਂ ਹੀ ਹੁੰਦਾ, ਸ਼ੁਰੂ ਸ਼ੁਰੂ ਤੋਂ ਆਉਂਦੀ, ਬਾਅਦ ਚੋਂ ਸਾਰੇ ਮਿਲ ਜਾਂਦੇ।
ਭਰ ਕੇ ਦੇ ਇਹਨੂੰ, ਥੋੜਾ ਥੋੜਾ ਪਾ ਕੇ ਦੇਈ ਜਾ, ਕਿਉਂਕਿ ਫਿਰ ਸਾਰਿਆਂ ਨੂੰ ਆ ਜਾਏ। ਪੂਰੀ ਪੂਰੀ ਪਾ ਯਾਰ। ਭਰਾਵਾ, ਏਦਾਂ ਵਧੀਆ ਪੈਂਦੇ ਸਗੋਂ। ਆ ਲਓ।
ਹੁਣ ਤੁਸੀਂ ਇੱਧਰ ਲਾਈਨ ਲਾ ਲਓ, ਲਾਈਨ ਲਗਾ ਲਓ।
ਚੱਲ।
ਇੱਧਰ ਲਾ ਲਓ।
ਹੁਣ ਇਹਨਾਂ ਨੂੰ ਵੀ ਦਿਓ।
ਹੁਣ ਇਹਨਾਂ ਦੀ
ਨਾਲ ਦੀ ਨਾਲ ਸਭ ਨੂੰ ਦੇਈ ਜਾਓ।
ਮੈਨੂੰ ਤਾਂ ਦੇ ਦੇ।
ਆ ਪਾਤਾ ਤੂੰ ਇਹਦੇ ਚ? ਆ ਲਓ।
ਇਹਦੇ ਚ ਕਾਕੇ ਪਾਣੀ ਥੋੜਾ ਜਿਹਾ।
पानी सारे रखो भाई।
ਹਾਂ।
पानी सारे को होना चाहिए।
ਆ ਕਾਕੇ, ਕੁੜੀ ਨੂੰ ਦੋ ਪਾ।
ਲੰਗਰ ਹੀ ਹੈ।
ਹੋਰ ਕੀ ਆ? ਕੱਲ੍ਹ ਕਿਵੇਂ ਲੱਗੇ ਪਕੌੜੇ?
ਸਾਰੇ ਲੰਗੜੇ ਹੀ ਆ।
ਹੈਂ? ਅੱਛਾ, ਅੱਛਾ। ਉਹ ਨਾ ਗਰਮ ਗਰਮ ਜੇ ਖਾਈਏ ਨਾ, ਜ਼ਿਆਦਾ ਸਵਾਦ ਲੱਗਦੇ, ਹਨਾ? ਹਾਂ। ਉਹ ਠੰਡੇ ਹੋ ਗਏ।
ਤਿੰਨ ਤਿੰਨ ਦੇ ਦਿੰਨਾ। ਓਏ ਆ ਜਾ, ਕਿੱਧਰ ਗਿਆ ਉਹ? ਦੇ ਦਿੰਨੇ ਤਿੰਨ।
ਲੈ ਮੇਰੇ ਮਿੱਤਰੋ, ਫੜੋ, ਖਾਓ ਵੀ।
ਖਾ ਲਾ, ਖਾ ਲਾ, ਉਹ ਰੋ ਪਿਆ।
ਕੌਣ?
ਉਹ ਨਿੱਕਾ ਜਿਹਾ।
ਕਿਉਂ ਰੋਂਦਾ ਕਿਉਂ ਆ?
ਪਤਾ ਨਹੀਂ।
ਉਰੇ ਆ, ਦਊਂ ਮੈਂ, ਆ ਜਾ।
ਉਹਦੇ ਕੋਲ ਤਾਂ ਹੈਗੇ ਆ, ਖਾ ਕੇ ਆ, ਦੇ ਦੇ, ਦੇ ਦੇ, ਦੇ ਦੇ ਓਏ ਉਹਨੂੰ।
ਕਿਉਂ ਰੋ ਰਹਾ ਹੈ?
ਹਾਂ, ਦੇ ਦੇ ਉਹਨੂੰ।
ਇੰਨਾ ਪਤੀਲਾ ਭਰਿਆ, ਤੇਰੇ ਲਈ ਭਰਿਆ ਵਾ।
ਹੁਣ ਚੱਲ ਜਾ।
ਆ ਜਾ।
ਦੇ ਦੇ, ਦੇ।
ਰੋ ਰਹਾ ਹੈ ਬਾਵਲੇ? ਤੂੰ ਇਹਨਾਂ ਨੂੰ ਦੇ ਯਾਰ।
ਲਵਪ੍ਰੀਤ, ਤੂੰ ਇੱਧਰ ਦੇਈ ਜਾ ਤੇ ਜਸਕਰਨ ਤੂੰ ਇੱਧਰ ਦੇਈ ਜਾ। ਇੱਧਰ ਬੱਚਿਆਂ ਨੂੰ।
ਆਈਏ।
ਲੱਗੇ।
ਰੀਲ ਬਣਾਈ।
ਪਲੇਟ ਨਹੀਂ ਹੈ।
ਹੁਣ ਰੁਕ ਜਾ, ਬੰਦ ਕਰਕੇ ਰੀਲ ਕਰ ਦੇ।
ਤੂੰ ਇਹਨਾਂ ਨੂੰ ਖਵਾ, ਇਹ ਮੈਂ ਤੇ ਵੀਰਾ ਇਹਦਾ।
ਅੱਛਾ, ਅੱਛਾ, ਲੈ ਜਾ, ਲੈ ਜਾ। ਉਹ ਡੁੱਬ ਗਿਆ ਵੇਖੀਂ ਯਾਰ।
ਚੱਲ ਨਿਕੜੀ ਕੋ ਵੀ ਦੇ।
ਕਿੰਨੇ ਰਹਿ ਗਏ ਆ ਵੈਸੇ ਹੋਰ?
बस कोई नहीं अब है।
ਹਾਂ?
ਸਾਰਿਆਂ ਨੇ ਖਾ ਲਈ ਹੈ। ਥੋੜਾ ਪਾਣੀ ਭਰਿਆ ਕਰ।
ਥੋੜਾ ਹੀ ਭਰਦਾ ਭਰਾਵਾ।
थोड़ा थोड़ा पानी दो, तभी होगा।
ਸਾਰਿਆਂ ਨੂੰ ਪੂਰਾ ਫੇਰ ਹੀ ਆਉਣਾ ਜਸਕਰਨ।
लाओ इसमें।
ਜਸਕਰਨ, ਪਾ ਦੇ ਇਹਨਾਂ ਨੂੰ ਇੱਧਰ ਓਦਾਂ ਹੀ। ਆਹ ਗੋਲ ਗੱਪੇ ਰੱਖ ਦੇ।
ਲਓ ਬਈ।
और पा दो यार।
ਇੱਧਰ ਹੋਰ ਪਾ ਦੇ।
ਚੱਲ।
बस दो।
ਕਿਹੜਾ ਵਾ?
ਇਮਲੀ, ਇਮਲੀ ਮਿੱਠਾ। ਦੂਜਾ ਪਾਇਆ ਸੀ ਜੀਰਾ, ਪੁਦੀਨਾ, ਨਾ, ਨਾ। ਜੀਰਾ ਤੇ ਪੁਦੀਨਾ ਬਸ। ਹਾਂ, ਇੱਧਰ ਲਿਫਾਫੇ ਚ ਪਾ ਦੇ ਜਸਕਰਨ, ਇੱਧਰ ਇਹਨੂੰ ਵੀ। ਪਤਾ ਨਹੀਂ ਕਿੱਥੋਂ ਲਿਫਾਫਾ ਲੱਭ ਕੇ ਲਿਆਇਆ।
ਉਹ ਚੱਕ ਲਈਂ ਇੱਕ।
ਚਲੋ।
ਚੁੱਕ ਦੋ ਫੱਟਾ।
ਹਾਂ, ਮੇਰੇ ਤੁਸੀਂ ਵੀ ਪਾ ਲਓ ਵਿੱਚ ਲਿਫਾਫੇ ਦੇ ਇੱਕ ਦੇ। ਇਹ ਰੈਪ ਹੈ ਕੋਈ? ਇਹਦੇ ਵਿੱਚ ਕਰ ਸਕਦੇ ਤੁਸੀਂ ਰੈਪ?
ਦੇਖੋ।
ਹਾਂ।
ਜਿਹਦੇ ਕੋਲ ਜੋ ਸਰਦਾ ਲਈ ਆਉਂਦਾ ਝੋਲੀਆਂ।
ਜਾਓ।
ਹਾਂ, ਉਹ ਵੀ ਇੱਧਰ ਆ, ਝੋਲੀ ਵੀ ਇੱਧਰ ਵੀ ਤਿਆਰ ਆ, ਪਾ ਦੇ।
ਝੋਲੀਆਂ ਭਰ ਦੋ।
ਉਹ ਧਿਆਨ ਨਾਲ, ਉਹ ਧਿਆਨ ਨਾਲ ਆਪਣੇ ਤੂੰ ਤਾਂ ਵੈਲਿਊ ਹੀ ਨਹੀਂ ਕਰਨ ਡਿਆ।
ਉਹ ਡਿੱਗ ਜਾਂਦੇ ਰੱਜੀ।
ਅੱਛਾ, ਅੱਛਾ, ਚਾਹੀਦਾ। ਦੇ ਦੇ ਓਏ ਉਹਨੂੰ।
ਕਿਹਨੂੰ?
ਓਏ ਆ ਖੜੇ।
ਪਾ ਦੇ ਹੋਰ ਓਏ।
ਉਹ ਵੀ ਰਹਿੰਦੇ ਆ।
ਅੰਕਲ ਪਾ ਭਰਾਵਾ, ਅੰਕਲ।
ਓ ਯਾਰ, ਆ ਵਿਚਾਰੇ ਖੜੇ, ਇਹਨਾਂ ਨੂੰ ਵੀ ਦੇਣੇ ਆ।
ਹਾਂ, ਕੋਈ ਨਹੀਂ, ਸਭ ਨੂੰ ਦੇ। ਆ ਇੱਧਰ ਵੀ ਪਾ।
ਉਹ ਲੰਘ ਗਏ ਵਿੱਚ ਦੀ।
ਮਟਰ ਬਹੁਤ ਤੋੜਦਾ ਹੈ।
ਰਹਿੰਦਾ ਤਾਂ ਨਹੀਂ ਨਾ ਕੋਈ ਵੀ, ਸਾਰੇ ਹੋ ਗਏ ਹਨਾ।
ਖਿਲਾਓ ਇਨਕੋ।
और क्या और लेना? ਕੌਲੀ।
ਆਵੇ ਆਵੇ ਕੌਲੀਆਂ।
ਦੇ ਦੇ ਇਹਨਾਂ ਨੂੰ। ਇਹਨੂੰ ਇੱਕ ਦੇ ਦੇ। ਨਾ, ਉਦਾਂ ਉਹਨਾਂ ਕੌਲੀ ਮੰਗੀ ਜਿਸ ਕਰਨ ਵੈਸੇ। ਇੱਥੇ ਹੀ, ਇੱਥੇ ਹੀ ਸਭ ਆਵੇ ਕੜਾਹੀ ਰੱਖ ਕੇ।
ਆ ਲੈ, ਲੈ ਜਾ।
ਬਹੁਤ ਵਧੀਆ ਚੀਜ਼।
ਇਹ ਸੌਖਾ ਕੰਮ ਨਾਲੇ।
ਬਣਦੇ ਬਹੁਤ ਸੌਖੇ।
ਹਾਂ, ਨਾ ਸਵਾਦ ਵੀ।
ਦੂਜੇ ਜਿਹੜੇ ਨਾ ਉਹ ਮਿਹਨਤ ਬੜੀ, ਸਿਰਦਰਦੀ ਹੈਗੀ।
ਉਹ ਤਾਂ ਮਿਹਨਤ ਬਹੁਤ। ਉਹੀ ਬਣਾਏ ਤਾਂ ਸੀ, ਪਰ ਮਿਹਨਤ ਬਹੁਤ ਆ।
ਇਹ ਸਵਾਦ ਆ, ਕਿਵੇਂ ਦੇ ਆ? ਮੈਨੂੰ ਪਤਾ ਨਹੀਂ। ਵਧੀਆ ਲੱਗੇ।
ਬਹੁਤ ਵਧੀਆ।
ਮੇਰੇ ਵਧੀਆ ਬਣੇ।
ਇਹ ਬੜੇ
ਜਿਹੜਾ ਜੀਰਾ ਪਾਇਆ ਵਿੱਚ?
ਜੀਰਾ ਪਾਊਡਰ।
ਜੀਰਾ ਜਦੋਂ ਵੀ ਪਾਉਣਾ ਹੋਵੇ।
ਤੇ ਉਹ ਕੌਲੀਆਂ।